ਸਮਰਾਲਾ ਏਰੀਆ ਲੁਧਿਆਣੇ 'ਚ ਪੈਂਦਾ ਹੈ।
ਸਰਕਾਰ।
ਇਹਨਾਂ ਨੇ ਜਿੱਥੇ ਪਹਿਲਾਂ ਵੀ ਅਕਸ ਰੰਗ ਮੰਚ ਨੇ ਧੱਕ ਪਾਈ ਹੈ, ਅੱਜ ਫੇਰ ਇਹ ਝਾਕੀ ਦਿਖਾ ਕੇ ਸਾਨੂੰ ਦੱਸਣਾ ਚਾਹੁੰਦੇ ਹਨ ਕੀ ਕੀ ਕਾਲੇ ਕਾਨੂੰਨ ਹਨ, ਕਿਸ ਤਰ੍ਹਾਂ ਕਿਸਾਨੀ ਨੇ ਜਕੜਿਆ ਜਾਣਾ ਹੈ। ਇਹ ਹਰ ਤਰ੍ਹਾਂ ਨਾਲ ਸਾਨੂੰ ਕਰਕੇ ਦਿਖਾ ਰਹੇ ਹਨ ਕਿ ਕਿਸ ਤਰ੍ਹਾਂ ਕਿਸਾਨੀ ਨੇ ਜਕੜਿਆ ਜਾਣਾ ਹੈ। ਸਾਡੇ ਸਾਹਮਣੇ ਜੋ ਸੀਨ ਹੈ, ਅਸੀਂ ਦੇਖਦੇ ਚਲੇ ਜਾਵਾਂਗੇ। ਅਕਸ ਰੰਗ ਮੰਚ ਸਮਰਾਲਾ ਫਿਰ ਇੱਕ ਵਾਰੀ ਧਾਕ ਪਾਉਂਦਾ ਹੋਇਆ ਆਪਣੀ ਪੇਸ਼ਕਸ਼ ਨੂੰ ਦਿੱਲੀ ਦੇ ਵਿੱਚ ਲਿਆ ਕੇ ਸਾਰਿਆਂ ਨੂੰ ਦੱਸਣਾ ਚਾਹ ਰਿਹਾ ਹੈ ਕਿ ਕਿਸ ਤਰ੍ਹਾਂ ਦਾ ਕਾਨੂੰਨ ਹੈ। ਆਓ ਇਹਨਾਂ ਦੀਆਂ ਝਾਕੀਆਂ ਦੁਆਰਾ ਦੇਖਦੇ ਚੱਲਦੇ ਹਾਂ। ਹੌਲੀ ਹੌਲੀ ਬਾਈ, ਹੌਲੀ, ਇੱਕ ਮਿੰਟ। ਆਓ ਜੀ, ਅਸੀਂ ਦੇਖਦੇ ਹਾਂ ਕਿ ਸਮਰਾਲਾ ਅਕਸ ਰੰਗ ਮੰਚ ਵੱਲੋਂ ਜੋ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਗਈ ਹੈ ਔਰ ਸਾਰਿਆਂ ਨੇ ਤਖਤੀਆਂ ਆਪਣੇ ਗਲਾਂ 'ਚ ਲਟਕਾ ਕੇ ਇਹ ਪ੍ਰਦਰਸ਼ਨ ਜੋ ਕੀਤਾ ਜਾ ਰਿਹਾ ਹੈ। ਤਖਤੀ ਨੰਬਰ 1 ਤੁਸੀਂ ਦੇਖ ਰਹੇ ਹੋ ਕਿ ਤੁਹਾਡੀ ਉਪਜ ਖਰੀਦਣ ਲਈ ਕੋਈ ਪੱਕੀ ਮੰਡੀ, ਪੱਕਾ ਖਰੀਦਦਾਰ ਨਹੀਂ ਹੈ। ਔਰ ਇਸੇ ਤਰ੍ਹਾਂ ਤਖਤੀ ਨੰਬਰ 2, ਤੁਹਾਡੀ ਉਪਜ ਦਾ ਕੋਈ ਪੱਕਾ ਮੁੱਲ ਨਹੀਂ ਹੈ। ਇਸੇ ਤਰ੍ਹਾਂ ਪੇਸ਼ ਕੀਤਾ ਗਿਆ ਹੈ ਕਾਲੇ ਕਾਨੂੰਨ ਨੰਬਰ 3, ਜਮਾਖੋਰ ਜਿੰਨਾ ਮਰਜ਼ੀ ਅਨਾਜ ਸਟਾਕ ਇਕੱਠਾ ਕਰਨਗੇ ਤੇ ਮਰਜ਼ੀ ਦੇ ਮੁੱਲ ਮੁਤਾਬਕ ਵੇਚਣਗੇ। ਅੱਗੇ ਤੁਸੀਂ ਦੇਖ ਰਹੇ ਹੋ ਕਿ ਦੇਸ਼ ਦਾ ਅੰਨਦਾਤਾ ਕਿਵੇਂ ਜਕੜਿਆ ਹੋਇਆ ਹੈ, ਕਿਸ ਤਰ੍ਹਾਂ ਖੂਨ ਪੀਣੀਆਂ ਜੋਕਾਂ ਜੋ ਇਹਨਾਂ ਨੂੰ ਚਿੰਬੜੀਆਂ ਹਨ, ਉਹ ਸਾਰਾ ਹੀ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅਸੀਂ ਸਾਰਿਆਂ ਨੇ ਇਹ ਪ੍ਰਦਰਸ਼ਨ ਤੋਂ ਜੋ ਝਾਕੀ ਨਿਕਲ ਰਹੀ ਹੈ, ਸਮਝਣਾ ਹੈ ਕਿ ਇਹ ਕਿੱਦਾਂ ਦੇ ਕਾਲੇ ਕਾਨੂੰਨ ਹਨ ਜੋ ਹਰ ਤਰ੍ਹਾਂ ਨਾਲ ਸਾਨੂੰ ਝੰਜੋੜ ਰਹੇ ਹਨ, ਸਾਨੂੰ ਦਬਾ ਰਹੇ ਹਨ। ਆਓ VvN news ਦੀ ਰਿਪੋਰਟ ਦੁਆਰਾ ਅਸੀਂ ਦੇਖਦੇ ਚਲੇ ਜਾਂਦੇ ਹਾਂ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਖੇਤਾਂ ਦੇ ਪੁੱਤ ਜ਼ਿੰਦਾਬਾਦ! ਖੇਤਾਂ ਦੇ ਪੁੱਤ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਖੇਤਾਂ ਦੇ ਪੁੱਤ ਜ਼ਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਠੀਕ ਹੈ। ਹਾਂ, ਪਤਾ ਮੇਰੇ ਤੋਂ ਲੈ ਕੇ
ਕਿਸਾਨ ਏਕਤਾ
ਜਿੰਦਾਬਾਦ! ਅਸੀਂ ਸਾਰੇ ਮੌਜੂਦ ਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮੋਦੀ ਸਰਕਾਰ ਦਾ ਅਲੱਗ-ਅਲੱਗ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ।